ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਸੂਬੇ ਅੰਦਰ ਸਿਰਫ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਹੀ ਨਹੀਂ, ਬਲਕਿ ਉਹਨਾਂ ਨੂੰ ਕਾਬਿਲ ਬਣਾਉਣ ਦੇ ਲਈ ਹਾਲ ਹੀ ਦੀ ਘੜੀ ਵਿੱਚ Business Blaster Young Entrepreneurship scheme ਦੀ ਸ਼ੁਰੂਆਤ ਕੀਤੀ ਸੀ।
ਜੋ ਬਿਜ਼ਨਸ ਬਲਾਸਟਰ ਦੀ ਸਕੀਮ ਹੈ, ਪੂਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ। ਸਰਕਾਰ ਦਾ ਜਿਹੜਾ ਵਿਜ਼ਨ ਹੈ, ਆਪਾਂ ਬੱਚਿਆਂ ਨੂੰ ਜੌਬ ਸੀਕਰ ਦੀ ਜਗ੍ਹਾ ਜੌਬ ਪ੍ਰੋਵਾਈਡਰ ਹੈ ਜਿਹੜਾ, ਉਹ ਆਪਾਂ ਬੱਚਿਆਂ ਨੂੰ ਬਣਾਉਣਾ ਹੈ।
ਤੇ ਸਾਡੇ ਬੱਚਿਆਂ ਦੁਆਰਾ ਤਿਆਰ ਕੀਤਾ ਹੋਇਆ ਜਿਹੜਾ ਮਟੀਰੀਅਲ ਹੈਗਾ, ਕਾਫੀ ਸੇਲ ਹੋਇਆ। ਬੱਚਿਆਂ ਨੂੰ ਮਤਲਬ ਇਹਦੇ ਵਿੱਚ ਪ੍ਰੋਫਿਟ ਵੀ ਹੋਇਆ।
ਕਿ ਬੱਚਿਆਂ ਨੂੰ ਜਦੋਂ ਇਸ ਟਾਈਪ ਦੇ ਮੌਕੇ ਦਿੱਤੇ ਜਾਂਦੇ ਹੈ ਤਾਂ ਉਹਨਾਂ ਨੇ ਆਈਡੀਆ ਜਨਰੇਟ ਕੀਤਾ ਹੈ, ਤਾਂ ਆਉਣ ਵਾਲੇ ਟਾਈਮ ਵਿੱਚ ਜਿਹੜੇ ਸਟੂਡੈਂਟਸ ਨੇ ਉਹ ਪੜ੍ਹਾਈ ਦੇ ਨਾਲ ਨਾਲ ਕੀ ਕਰ ਸਕਦੇ ਆ, ਆਪਣੇ ਬਿਜ਼ਨਸ ਨੂੰ ਕੰਟੀਨਿਊ ਕਰ ਸਕਦੇ ਹੈ। ਅਤੇ ਦੋ ਸਾਲ ਤੋਂ ਬਾਅਦ ਜਦੋਂ ਪਲੱਸ ਟੂ ਕਰਕੇ ਸਕੂਲਸ ਦੇ ਵਿੱਚੋਂ ਵਧੀਆ ਮਾਰਕਸ ਦੇ ਨਾਲ ਪਾਸ ਆਊਟ ਹੋ ਕੇ ਜਾਣਗੇ ਤਾਂ ਆਪਣੇ ਆਈਡੀਆਜ਼ ਨੂੰ ਕੰਟੀਨਿਊ ਕਰ ਸਕਦੇ ਆ, ਮਤਲਬ ਕਿ ਉਹ ਬਿਜ਼ਨਸ ਨੂੰ ਅੱਗੇ ਫਰਦਰ ਆਪਣੀ ਲਾਈਫ ਦੇ ਵਿੱਚ ਕੰਟੀਨਿਊ ਕਰ ਸਕਦੇ ਆ।
ਬੱਚਿਆਂ ਨੂੰ ਅਸੀਂ ਦੋ ਦੋ ਹਜ਼ਾਰ ਰੁਪਈਆ ਦੇ ਕੇ ਉਹਨਾਂ ਦੇ ਪੰਜ ਪੰਜ ਛੇ ਛੇ ਦੇ ਗਰੁੱਪ ਬਣਾਤੇ, ਬਾਰਾਂ ਬਾਰਾਂ ਚੌਦਾਂ ਚੌਦਾਂ ਹਜ਼ਾਰ ਇਕੱਠਾ ਹੋ ਗਿਆ। ਤੁਸੀਂ ਚੌਦਾਂ ਹਜ਼ਾਰ ਰੁਪਈਏ ਨਾਲ ਆਪਦੇ ਦਿਮਾਗ ਨਾਲ ਕੋਈ ਕਾਢ ਕੱਢ ਕੇ ਦਿਖਾਓ ਕਿ ਕੀ ਨਵਾਂ ਹੋ ਸਕਦਾ ਹੈ। ਵੱਡੀਆਂ ਵੱਡੀਆਂ ਕੰਪਨੀਆਂ, ਉਹ ਜਿਹੜੇ ਬਿਜ਼ਨਸ ਬਲਾਸਟਰ ਕਹਿੰਦੇ ਪ੍ਰੋਗਰਾਮ ਨੂੰ, ਉੱਥੇ ਆ ਕੇ ਉਹਨਾਂ ਬੱਚਿਆਂ ਨਾਲ ਛੋਟੀ ਉਮਰ 'ਚ ਹੀ ਸਾਈਨ ਕਰ ਰਹੀਆਂ ਨੇ। ਆਹ ਜਿਹੜੀ ਤੁਸੀਂ ਕਾਢ ਕੱਢੀ ਹੈ, ਇਹ ਅਸੀਂ ਆਪਣੀ ਕੰਪਨੀ ਵਾਸਤੇ ਵਰਤਾਂਗੇ।
ਪੰਜਾਬ 'ਚ ਰਹਿ ਕੇ ਖੁਦ ਕਰਨਗੇ ਵਪਾਰ ਤੇ ਬਾਕੀਆਂ ਨੂੰ ਵੀ ਦੇਣਗੇ ਰੋਜ਼ਗਾਰ।